ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਕੋਈ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਸੂਏ ਸਵਾਏ ਨਾਗਾ ਦੋ ਟਾਈਮ ਚੋ ਕੇ ਲਵੋ ਤੇ ਜੇ ਗੱਭਣ ਆ ਤਾਂ ਆਪਦਾ ਚੈੱਕ ਪਾਸ ਕਰਾ ਕੇ ਤੇ ਜਾਂ ਆਪਦਾ ਚਿਪ ਚੇਪਾ ਕੱਢ ਕੇ ਪਾਸ ਕਰਕੇ ਲਿਜਾਓ, ਜ਼ਿੰਮੇਵਾਰ ਤੁਸੀਂ ਲੈਣ ਵਾਲੇ ਹੋਵੋਗੇ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ, ਤਸੱਲੀ ਪਰਖਣਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ। ਆਓ ਬਾਈ ਨਾਲ ਕਰਦੇ ਆ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣ ਕੇ ਨਵੇੜਾਂ ਬਾਰੇ। ਬਈ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ ਬਾਈ। ਠੀਕ ਆ ਬਾਈ, ਵਿਕ ਗਿਆ ਪਰਸੋਂ ਵਾਲਾ ਮਾਲ ਸਾਰਾ?
ਆਹ ਮਾਲ ਵੇਖਿਆ ਜੀ, ਸਾਰਾ ਮਾਲ ਇਸ ਵਕਤ ਘਰੇ ਕੋਈ ਨਹੀਂ ਗਾ।
ਠੀਕ ਹੈ ਜੀ। ਆ ਇੱਕ ਵਾਰ ਤੋਂ ਸ਼ੁਰੂ ਕਰ ਲਈ ਕਾਲੀ ਤੋਂ।
ਇਹ ਵੈੜ ਮੈਂ ਲਿਆ, ਹਾਂਜੀ, ਇਹ ਵੈੜ ਮਤਲਬ ਕਿ ਮੰਨ ਕੇ ਚਲੋ ਦੂਜੇ ਸੂਏ ਆ।
ਠੀਕ ਆ ਜੀ।
ਹੁਣ ਅਗਲਾ ਕਹਿੰਦਾ ਬਣੀ ਆ ਡੇਢ ਦੋ ਮਹੀਨੇ ਦੀ, ਆਪਾਂ ਵੀ ਅਸੀਂ ਕਦੋਂ ਝੂਠ ਮਾਰੀਏ?
ਹਾਂਜੀ ਹਾਂਜੀ
ਚਲੋ ਬੰਦ ਕੇ ਆਈਆਂ, ਟੀਕੇ ਰਖਾਉਂਦੇ ਆਏ ਆ।
ਹਾਂਜੀ ਹਾਂਜੀ।
ਅਗਲੇ ਦੀ ਕਿਸਮਤ ਆ, ਜਦੋਂ ਅਗਲਾ ਦੋ ਮਹੀਨੇ ਰੱਖੂਗਾ, ਚੋਊਗਾ, ਹੱਥ ਪਾ ਕੇ ਟੈਸਟ ਕਰਾ ਲਊ।
ਠੀਕ ਹੈ ਜੀ।
ਉਹਦੀ ਕਿਸਮਤ ਆ, ਕਿਸਮਤ ਬੁੜੀ ਆ ਤਾਂ ਮਤਲਬ ਕਹਿੰਦਾ ਭਾਵ ਆਪਣੇ ਨੂੰ ਖਾਲੀ ਆ।
ਠੀਕ ਹੈ ਜੀ। ਆਪਣੇ ਆਪਣੇ ਵੱਲੋਂ ਖਾਲੀ ਆ।
ਉਹ ਚਲੋ ਕਹਿੰਦੀ ਸੀ ਬੁੜੀ ਮੈਂ ਦੋ ਮਹੀਨੇ ਹੋ ਗਏ ਬਣੇ ਨੂੰ, ਤੇ ਆਪਣੇ ਨੂੰ ਖਾਲੀ ਆ।
ਠੀਕ ਹੈ ਜੀ। ਠੀਕ ਆ ਬਾਈ।
ਇਹਦੇ ਥੱਲੇ ਬਈ ਕੰਡੇ ਵਾਲਾ ਅੱਠ ਲੀਟਰ ਦੁੱਧ ਹੈ, ਦੋ ਡੰਗ ਚੋਕ ਕੇ ਜਾਓ, ਧਾਰ ਪੋਲੀ ਆ, ਦੁੱਧ ਮੱਝ ਵਰਗਾ, ਚਵਾਈ ਚੂਈ ਨੰਬਰ ਇੱਕ ਹੈ।
ਠੀਕ ਆ। ਠੀਕ ਠੀਕ ਹੈ ਜੀ।
ਬਾਈ ਹਜ਼ਾਰ ਚੋਂ ਸੌ ਰੁਪਇਆ ਮਾਨਤਾਨ ਕਰੂੰਗਾ।
ਠੀਕ ਹੈ ਜੀ।
ਅੱਠ ਲੀਟਰ ਦੁੱਧ ਹੈ, ਬਣੀ ਦੋ ਮਹੀਨਿਆਂ ਦੀ ਹੈ।
ਠੀਕ ਆ। ਠੀਕ ਆ, ਤੋਰ ਲਈ ਮੰਡੀ ਜੀ।
ਹਾਂਜੀ,
ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ, ਬਾਈ ਕਹਿੰਦਾ ਦੋ ਟਾਈਮ ਚਵਾ ਕੇ ਦੇਊਂਗਾ, ਜਿਹੜਾ ਮਰਜ਼ੀ ਵੀਰ ਚੋ ਲਵੇ ਦੋਸਤੋ। ਕੱਦ ਕਾਠ ਚੰਗਾ, ਕ੍ਰਾਸ ਬਰੀਡ ਦੁੱਧ ਹੈ ਕਿ ਚਿੱਟਾ ਮੱਝਾਂ ਵਰਗਾ। ਅਜੇ ਬਾਈ ਕੋਲੇ ਆਏ, ਤੁਹਾਨੂੰ ਪਤਾ ਹੀ ਪਰਸੋਂ ਵੀਡੀਓ ਵੀ ਮਾਲ ਹੈ ਨਹੀਂ ਸੀਗਾ। ਹੱਥੀ ਚੁਆਈ ਵਾਲਾ ਮੱਝਾਂ ਵਾਲਾ ਥਾਣਾ ਤੇ ਵੇਖ ਸਕਦੇ, ਮੋਟਾ ਬਰੀਡ ਬਰੂਡ ਬਹੁਤ ਹੈਗੀ, ਕ੍ਰੋਚ ਪੈਂਦੀ ਹੈਗੀ, ਠੰਡੀ ਸੀਰ ਪੂਰੀ ਆ ਬਾਈਆਂ।
ਠੰਡੀ ਸੀਲ ਪੂਰੀ।
ਥਣਾ ਸਾਹਿਬ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ। ਜਿਹੜਾ ਦੁੱਧ ਆ ਅੱਠ ਲੀਟਰ ਪੂਰਾ ਕੰਡੇ ਵਾਲਾ ਵਾ। ਮਸਤੀ ਕਰ ਦਿੰਗਾ ਜੇ ਬਾਹਰ ਬੂਰ ਖੜੇ, ਧੁੱਪ ਧੁੱਪ ਲੱਗੀ ਵੀ ਆ ਅੱਜ, ਤੁਸੀਂ ਦੇਖ ਸਕਦੇ ਹੋ ਜੀ। ਕ੍ਰਾਸ ਬਰੀਡ ਕਰਕੇ ਥੋੜਾ ਜਿਹਾ ਮਸਤੀ ਪਸ਼ੂ ਕਰਦਾ ਹੀ ਹੁੰਦਾ, ਤੁਹਾਨੂੰ ਪਤਾ ਹੀ ਆ। ਥਣਾ ਸੈ ਨੇੜੇ ਚੈੱਕ ਕਰਾਉਣਾ ਵਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਬਹੁਤ ਸੋਹਣਾ ਥਾਣਾ, ਠੰਡੀ ਸੀਲ ਆ ਬਾਈਆਂ ਦਾ। ਬਾਈ ਹਜ਼ਾਰ ਚੋਂ ਛੋਟ ਚੱਪਾ ਬਾਈ ਕਹਿੰਦਾ ਕਰ ਦਿਆਂਗੇ, ਜਿਹਦੇ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲੈ। ਜਮਾਂ ਜਾਇਜ਼ ਮੁੱਲ ਆ ਬਾਈ ਹਜ਼ਾਰ ਰੁਪਈਆ, ਉਹਦਾ ਅੱਠ ਕਿਲੋ ਮੱਝਾਂ ਵਾਲਾ ਕੰਡੇ ਵਾਲਾ। ਦੋ ਨੰਬਰ ਤੇ ਬਾਈ ਐਚ ਐਫ ਬਾਰੇ।
ਦੋ ਨੰਬਰ ਦੀ ਦੂਰੀ ਵਾਲਾ ਟੀਕਾ ਧਰਾਇਆ ਉਹਨਾਂ ਨੇ ਦੋ ਵਾਰੀ।
ਠੀਕ ਆ ਜੀ। ਠੀਕ ਆ।
ਇਹ ਨਹੀਂ ਪਤਾ ਪ੍ਰਮਾਤਮਾ ਨੇ ਪਹਿਲੇ ਟੀਕੇ ਰਹਿ ਗਈ, ਇੱਕਾਂ ਦਿਨਾਂ ਬਾਅਦ ਫਿਰ ਇੱਕਾਂ ਦਿਨਾਂ ਅੱਜ ਇਹਨੂੰ ਮਤਲਬ ਕਿ ਮਹੀਨੇ ਉੱਤੇ ਹੋ ਗਿਆ।
ਹਾਂਜੀ। ਠੀਕ ਆ ਜੀ।
ਰੱਬ ਜਾਣੇ ਖਾਲੀ ਆ, ਰੱਬ ਜਾਣੇ ਭਰੀ ਆ, ਪ੍ਰਮਾਤਮਾ ਜਾਣਦਾ।
ਅੱਛਾ, ਆਪਣਾ ਤਾਂ ਖਾਲ ਕੋਈ ਆ।
ਬਾਰਾਂ ਲੀਟਰ ਦੁੱਧ ਹੈ ਕੰਡੇ ਵਾਲਾ ਵੀਰੇ ਜਮਾਂ।
ਠੀਕ ਆ, ਕੰਡੇ ਵਾਲਾ। ਠੀਕ ਆ।
ਹਾਂ,
ਕੋਈ ਗਿਆਰਾਂ ਚੋਲ ਬਈ।
ਗਿਆਰਾਂ ਦਾ ਮੈਂ ਲਿਖ ਕੇ ਦਊਂਗਾ, ਝੱਕ ਝੁਕਣਾ ਛੱਡ ਤੂੰ, ਮੈਂ ਸਾਢੇ ਗਿਆਰਾਂ ਲਿਖ ਕੇ ਦਊਂਗਾ।
ਅੱਛਾ ਠੀਕ ਆ ਬਾਈ, ਉਹ ਬਾਰਾਂ ਵਾ, ਉਹ ਬਾਰਾਂ।
ਚਾਰ ਦਿਨ ਹੈ, ਬਾਰਾਂ ਦੁੱਧ ਹੈ।
ਠੀਕ ਆ ਬਾਈ।
ਹਾਂ, ਧਾਰ ਪੋਲੀ ਆ, ਦੁੱਧ ਬਹੁਤ ਚੰਗਾ।
ਠੀਕ ਆ ਬਾਈ, ਤੋਰ ਲਈ ਮਾੜੀ ਜੀ। ਮੁੱਲ ਇਹਦਾ
ਤੇ ਮਤਲਬ ਮੁੱਲ ਦਾ ਵੀ ਪੱਚੀ ਹਜ਼ਾਰ ਦੀ ਆ ਬਾਈ, ਮਾਨਤਨ ਹੋ ਜਾਊਗਾ।
ਵਿੱਚੋਂ ਮਾਣ ਤਾਣ। ਲਓ ਜੀ ਦੋਸਤੋ, ਤੀਜਾ ਸੂਆ ਵਾ। ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ ਗਾ। ਵੀਡੀਓ ਬਣਾ ਸਮਾਂ ਨੋਟ ਕਰ ਲਓ, ਹਜੇ ਨੌ ਵੱਜ ਕੇ ਅਠਾਰਾਂ ਮਿੰਟ ਹੀ ਹੋਏ ਆਗੇ। ਸ਼ਾਮ ਦੀ ਵੀਡੀਓ ਦੇ ਵਿੱਚ ਸਾਰਾ ਦਿਨ ਹੀ ਪਿਆ ਸ਼ਾਮ ਦੀ ਚੁਆਈ ਦੇ ਵਿੱਚ। ਕੱਦ ਕੱਦ ਚੰਗਾ, ਪਲੀ ਪੁਲੀ ਬਹੁਤ ਆ ਬਾਈ। ਇਹਦਾ ਟੀਕਾ ਵੀ ਭਰਾਇਆ ਹੋਇਆ ਇਹਦੇ, ਬਾਕੀ ਦੋ ਵਾਰੀ ਟੀਕਾ ਭਰਾਇਆ ਹੋਇਆ, ਪਰ ਆਪਣੇ ਵੱਲੋਂ ਖਾਲੀ ਆ ਗਈ।
ਦੂਰੇ ਲਗਾਈ ਟੀਕਾ।
ਕੱਦ ਕੱਦ ਚੰਗਾ, ਵਾਈ ਨੂੰ ਬਹੁਤ ਆਗਾ, ਜ਼ਿਆਦਾ ਬਰੀਡ ਬਹੁਤ ਆ ਗਈ। ਥਣਾ ਸਹਿ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ। ਇਹਦਾ ਦੁੱਧ ਕੰਡੇ ਵਾਲਾ ਬਾਰਾਂ ਕਿਲੋ ਆ।
ਇੱਕ ਤਾਂ ਯਾਰ ਮੌ- ਮੌਤ ਬਣਦੀ ਆ ਕਿੱਥੇ ਸੱਤਰ ਅੱਸੀ ਹਜ਼ਾਰ ਰੁਪਏ ਦੀ ਵੈੜ
ਹਾਂਜੀ ਹਾਂਜੀ, ਸੱਜਰੇ ਤੋਂ ਪਾਇਆ ਹੋਊ ਦੋਸਤੋ, ਜਾਂ ਲਿਓ ਹਵਾਰਾ ਸਿੱਧੋ ਪਾਇਆ ਹੋਊ ਅਠਾਰਾਂ ਉੱਨੀ ਕਿਲੋ ਇਹਨੇ ਹੋਰ ਵੀਹ।
ਬਾਈ, ਚੌਵੀ ਲੀਟਰ ਦੁੱਧ। ਹਾਂ,
ਅੱਛਾ, ਚੌਵੀ ਲੀਟਰ ਦਾ ਥੋੜਾ ਜਿਹਾ ਪਾਇਆ ਹੋਇਆ ਦੋਸਤੋ ਇਹਦਾ, ਥੋੜਾ ਜਿਹਾ ਉੱਪਰ ਆਗਾ। ਕੱਚੇ ਥਾਂ ਬੰਨੀ ਰਗੇ ਖੜਮਸਤੀ ਕਰ ਦਿੰਗਾ ਪੂਰੀ ਅੱਜ, ਕਿਉਂਕਿ ਧੁੱਪ ਧੁੱਪ ਲੱਗੀ ਵੀ ਆ, ਬਾਹਰ ਕੱਢੀਆਂ ਵੀਆਂ। ਜਿਹੜਾ ਕੰਡੇ ਵਾਲਾ ਤਾਂ ਬਾਰਾਂ ਕਿਲੋ ਆ, ਬਾਈ ਕਹਿੰਦਾ ਗਿਆਰਾਂ ਕਿਲੋ ਦੇ ਭਲਾ ਕੋਈ ਧਾਰ ਵੀ ਨਾ ਮਾਰੇ, ਆਪਣੇ ਘਰ ਤੱਕ ਦੀ ਗਾਰੰਟੀ ਹੋਊਗੀ ਗਿਆਰਾਂ ਕਿਲੋ ਦੁੱਧ ਦੀ। ਤਾਂ ਬਾਰਾਂ ਕਿਲੋ ਬਾਈ, ਬਾਰਾਂ ਕਿਲੋ ਬਾਈ ਦੇ ਘਰੇ ਹੈਗਾ।
ਚਵਾਈ ਨੰਬਰ ਇੱਕ,
ਚੁਆਈ ਦੀ ਨੰਬਰ ਇੱਕ ਨਾ ਪੂਰਨਾ ਕਿ ਜਿਹੜਾ ਥਣ ਚ ਗੰਢ ਮਰੋੜੀ ਜ਼ਿੰਮੇਵਾਰੀ ਆ।
ਜ਼ਿੰਮੇਵਾਰੀ ਫੁੱਲ ਆ ਜੀ।
ਠੀਕ ਆ ਬਾਈ। ਦੋਸਤੋ, ਤੁਹਾਨੂੰ ਪਤਾ ਰੂਟੀਨ ਚ ਵੀਡੀਓ ਪੈਂਦੀਆਂ ਬਾਈ ਜਿਵੇਂ ਫੁੱਲ ਦੀ ਪੱਚੀ।
ਬਾਈ ਤੁਸੀਂ ਆਪ ਵੇਖ ਲਓ, ਬਾਕੀ ਅੱਡੇ ਸਾਰੇ ਦਿਨ ਦੇ ਹੱਥ ਵੀ ਖੜ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ,
ਜੇ ਕੋਈ ਪ੍ਰਮਾਤਮਾ ਵੱਲੋਂ ਮਿਹਰ ਹੈ ਜਾਂ ਸੱਚਾਈ ਹੈ, ਝੂਠ ਇੱਕ ਅੱਧੀ ਰਵਾਜਦਾ ਤੇ ਪੁੱਤ ਨਾ ਪਟੋ ਪੁੱਤ ਮਿਲਣ।
ਠੀਕ ਆ ਜੀ,
ਜਿਨ੍ਹਾਂ ਦੀ ਬਾਬਤ ਕਮਾਈ ਕਰਦੇ ਆ ਉਹ ਉਹ ਸੇਵਾ 'ਚ ਜਾਣਗੇ।
ਸਹੀ ਗੱਲ ਆ ਬਾਈ,
ਜੇ ਝੂਠ ਮਾਰਾਂਗੇ, ਕੁਦਰਤੀ ਗਲਤੀ ਹੋ ਜੇ, ਰੱਬ ਵੱਲੋਂ ਹੋ ਜੇ, ਨਹੀਂ ਆਪਣਾ ਪਰਿਵਾਰ ਖਤਮ ਹੋਊਗਾ ਜੇ ਝੂਠ ਮਾਰਾਂਗੇ ਸਕਰੀਨ ਤੇ ਜਾਂ ਵੀਡੀਓ ਤੇ।
ਸਹੀ ਗੱਲ ਆ। ਉਹਦਾ ਗਊ ਪਸ਼ੂ ਆਏ ਤਾਂ ਕਈ ਵਾਰੀ। ਠੀਕ ਆ ਬਾਈ, ਠੀਕ ਆ ਜੀ,
ਰਹਿਣਾ ਕੱਖ ਨਹੀਂਗਾ। ਸੱਚ ਬੋਲੋ, ਭਲਾ ਅੱਡਾ ਚੱਲੇ ਨਾ ਚੱਲੇ, ਲੈਣੇ ਲੈਣ ਨਹੀਂ ਨਾ ਲੈਣ।
ਸਹੀ। ਹੋਈ ਕੇ ਵੇਖ ਕੇ ਨਾ ਵੇਖ ਖੜਾ ਸੱਚ ਬੋਲ ਕੇ ਦਿਓ।
ਉਹਨਾਂ ਦੋ ਡੰਗ ਚੋ ਲੀਟਰ ਮਾਰੋ, ਫਿਰ ਜੁੱਤੀ ਲਾਓ।
ਠੀਕ ਆ, ਜੇ ਗਲਤ ਕਹਿਣਾ ਤਾਂ ਮੈਂ।
ਜੇ ਗਲਤ ਕਹਿੰਦਾ ਤਾਂ ਇਹ ਐਵੇਂ ਘਰੇ ਜਾ ਕੇ ਪਾਉਣਾ ਨਹੀਂ, ਕੋਈ ਕਰਨਾ ਨਹੀਂ, ਪੌਣੇ ਤੂੜੀ ਸੁੱਕੀ ਤੇ ਪੱਠੇ ਤੇ ਦੁੱਧ ਨਹੀਂ ਦਿੰਦੀਆਂ, ਤੀਜੇ ਦਿਨ ਫੋਨ ਕਰਨਾ, ਇਹ ਨਾ- ਇਹ ਗੱਲ ਨਹੀਂ ਕਰਨੀ।
ਠੀਕ ਆ ਬਾਈ, ਠੀਕ ਆ ਜੀ, ਸਹੀ ਗੱਲ ਆ। ਠੀਕ ਆ,
ਅਗਲੇ ਘਰੋਂ ਟਣਕਾ ਕੇ ਲਓ, ਮੈਂ ਕਿਹੜਾ ਸੋਨਾ ਪਾਉਣਾ?
ਠੀਕ ਆ ਜੀ,
ਜਿਹੜੀ ਫੀਡ ਮੈਂ ਪਾਉਣਾ ਉਹ ਤੁਸੀਂ ਫੀਡ ਪਾਓ ਤੇ ਦੁੱਧ ਨਾ ਦਵੇ।
ਠੀਕ ਆ ਜੀ, ਠੀਕ ਆ ਜੀ।
ਇਹ ਚੀਜ਼ ਦੀ ਮੈਂ ਸ਼ਰਤ ਲਾਉਂਗਾ। ਕਈ ਬੰਦੇ ਪਾਉਂਦੇ ਕੱਖ ਨਹੀਂ ਤੇ ਲਾਂਭਾ ਦੇਣ ਲੱਗਾ ਸਕਿੰਟ ਲਾਉਂਦੇ ਆ।
ਲਓ ਜੀ ਦੋਸਤ, ਲਾਂਭਾ ਉਹ ਨਹੀਂ ਮਾੜੀਆਂ ਗੱਲਾਂ ਬਾਈ, ਉਹ ਪਾਉਣਾ ਕੋਈ ਨਹੀਂ ਸੇਵਾ ਅਗਲੇ ਦੇ ਘਰ ਦੋੜਾ ਚੋਲੋ, ਅਗਲਾ ਮਾਲਕ ਕਹਿੰਦਾ ਜਦੋਂ।
ਹਾਂਜੀ, ਦੁੱਧ ਨਹੀਂ ਦਿੰਦੀ, ਦੁੱਧ ਕਿਉਂ ਨਹੀਂ ਦਿੰਦੀ? ਮੈਂ ਕਹਿੰਦਾ ਦੁੱਧ ਮੇਰੇ ਮੈਂ ਵਾਪਸ ਕਰੋ ਮੈਨੂੰ ਤੇ ਇੱਥੇ ਦਸ ਬੰਦੇ ਲਿਆਓ, ਦਸ ਖਿਲਾਊਂਗਾ, ਮੈਂ ਵੀਡੀਓ ਬਣਾਉਂਗਾ।
ਹਾਂ, ਜੇ ਨਹੀਂ ਦੁੱਧ ਦਿੰਦਾ। ਠੀਕ ਆ,
ਜਿੰਨਾ ਦੁੱਧ ਕਹਿ ਕੇ ਭੇਜੋ ਓਨਾ ਦੁੱਧ ਮੇਰੇ ਘਰ ਨਾ ਦੇਵੇ ਤੇ ਆਪਾਂ ਸਿਰ ਘਟਾਵਾਂਗੇ ਉਹਦਾ।
ਠੀਕ ਆ ਜੀ, ਠੀਕ ਆ।
ਹਾਂ
ਲੈ ਵੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ। ਬਾਈ ਕਹਿੰਦਾ ਬਈ ਜੇ ਮੈਂ ਉਹਦਾ ਬਾਰਾਂ ਕਿਲੋ ਕਹਿੰਦਾ ਬਾਰਾਂ ਕਿਲੋ ਹੋਊਗਾ, ਉਹਦਾ ਗਿਆਰਾਂ ਕਿਲੋ ਹੋ ਜੇ, ਅੱਠ ਕਹਿੰਦਾ ਅੱਠ ਹੀ ਹੋਊਗਾ। ਇਹ ਜੇ ਫੀਡ ਨਹੀਂ ਪਾਉਣੀ ਆਪਾਂ ਪਸ਼ੂ ਲਿਜਾ ਕੇ ਬਾਈ ਦੇ ਘਰੋਂ ਮੁੜ ਕੇ ਨਜਾਇਜ਼ ਗੱਲ ਆ ਵੀ ਬਾਈ ਦੁੱਧ ਘੱਟ ਗਈ, ਦੁੱਧ ਨਹੀਂ ਦਿੰਦੀ ਕਿ ਮਾੜੀ ਗੱਲ ਆ। ਜਦੋਂ ਮਾਲਕ ਕਹਿ ਰਹੇ ਦੋ ਟਾਈਮ ਚੋਲੋ ਤੇ ਦੋ ਟਾਈਮ ਚੋਂਦੇ ਕਿਉਂ ਨਹੀਂ ਆਪਾਂ?
ਹਾਂ,
ਠੀਕ ਆ। ਬਾਕੀ ਬਾਈ ਦਾ ਤੁਹਾਨੂੰ ਪਰ ਰੇਂਜ ਰੋਜ਼ ਵਾਂਗੂ ਵੀਡੀਓ ਪੈਂਦੀ ਆ ਆਪਣੇ ਚੈਨਲ, ਦੋ ਦੋ ਹੀ ਪਏ ਨੇ ਕਈ ਵਾਰ ਤਾਂ, ਪਰ ਬਾਈ ਦਾ ਕੋਈ ਲਾਂਭਾ ਨਾ ਕੋਈ ਪਸ਼ੂ ਕਿਤੇ ਅਜੇ ਤੱਕ ਮੁੜਿਆ ਤੇ ਨਾ ਕੋਈ ਪਸ਼ੂ ਖੜਾ ਬਾਈ ਦੇ ਘਰ ਵੇਖਦੇ ਹੁੰਦੇ ਤਾਂ ਰੇਂਜ ਵੀਡੀਓ ਪੈਂਦੀਆਂ ਗੀਆਂ। ਪਰ ਬਾਈ ਦਾ ਹਾਂਜੀ, ਠੀਕ ਆ ਜੀ, ਸਹੀ ਗੱਲ ਆ ਬਾਈ।
ਲਾਂਭਾ ਉਹ ਦੇਊਗਾ ਆਪਾਂ ਨੂੰ ਜਿਹਨੂੰ ਘਰੇ ਨਾ ਕੋਈ ਪੁੱਛਦਾ ਹੋਇਆ। ਪੱਠੇ ਨਹੀਂ ਪਾਉਣੇ, ਦਾਣਾ ਨਹੀਂ ਪਾਉਣਾ ਤੇ ਲਾਂਭਾ ਚੱਕ ਕੇ ਫੋਨ ਲਾ ਦੇਣਾ ਵੀ ਜਿਵੇਂ ਗੋਲੀ ਮਾਰਦੇ ਅਗਲੇ ਦੇ।
ਆ
ਗੱਲ ਕੁਛ ਵੀ ਨਹੀਂ ਹੁੰਦੀ, ਗੱਲ ਹੋਵੇ ਤਾਂ ਬੰਦੇ ਦੇ ਗੋਲੀ ਮਾਰੋ ਯਾਰ, ਕੋਈ ਗੱਲ ਹੈ ਹੀ ਨਹੀਂ ਕੋਈ।
ਸਹੀ ਗੱਲ ਆ ਜੀ। ਹਾਂਜੀ ਹਾਂਜੀ ਬਾਈ, ਸਹੀ ਗੱਲ ਆ ਜੀ,
ਸੱਚ ਬੋਲੋ, ਸੱਚ ਵਿਕੇ ਵਿਕਣੇ ਨਾ ਵਿਕਣੇ, ਗੱਲ ਸੱਚ ਬੋਲੋ। ਇਹ ਕੰਮ 'ਚ ਬਈ ਨਹੀਂ ਝੂਠ ਚੱਲਦਾ।
ਸਹੀ ਗੱਲ ਆ ਬਾਈ। ਇੱਕ ਤਾਂ ਵਾਰ ਦੂਜੀ ਵਾਰ, ਇੱਕ ਵਾਰੀ ਵੱਜ ਦੂਜੀ ਵਾਰ।
ਅਰੇ ਧੀਆਂ ਪੁੱਤਾਂ ਨੂੰ ਗਾਲਾਂ ਕੱਢਦਾ ਬਾਈ ਜੀ, ਇੱਕ ਅੱਧੀ ਵਾਰ ਵੱਜਦਾ, ਉਹ ਪਹਿਲਾਂ ਵੱਜੇ ਤਾਂ ਉਹ ਵੀ ਫੁੱਦੂ ਬੰਦਾ ਮਾਰੂਗਾ ਯਾਰ।
ਸਹੀ ਗੱਲ ਆ ਜੀ,
ਨਾਮ ਨਾ ਵਿੱਚ ਹੋਰ ਕਿੱਦਾਂ ਕਰ ਲਓ ਕੋਈ, ਆਪਾਂ ਨੂੰ ਮਾੜਾ ਆ ਗਿਆ ਤਾਂ ਆਪਾਂ ਉਹਦੇ ਗਲਤ ਕਾਹਤੋਂ ਪਾਉਣੇ ਆ ਫੰਦਾ, ਠੀਕ ਹੈ ਨਾ ਜੀ?
ਸਹੀ ਗੱਲ ਆ। ਹਾਂ ਹਾਂ ਹਾਂ, ਠੀਕ ਆ ਜੀ, ਸਹੀ ਗੱਲ। ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ ਤੁਹਾਨੂੰ ਵੀ ਚੰਗੀਆਂ ਲੱਗਣਗੀਆਂ। ਅੱਜ ਦੀ ਵੀਡੀਓ 'ਚ ਬਾਈ ਦੇ ਦੋ ਨਗ ਸੀ ਤਸੱਲੀ ਪਾ ਭਲਾ ਦੋ ਟਾਈਮ ਚੋ ਕੇ ਬਾਈ ਦੇ ਘਰੋਂ ਲੈ ਜਾਓ। ਦੁੱਧ ਅੱਠ ਕਿਲੋ ਇੱਕ ਨੰਬਰ ਕ੍ਰਾਸ ਬਰੀਡ 'ਚ ਵੈੜ, ਦੁੱਧ ਚਿੱਟਾ ਮੱਝਾਂ ਵਰਗਾ। ਦੋ ਨੰਬਰ ਤੇ ਚੰਗੀ ਵੈੜ ਦਾ ਦੁੱਧ ਬਾਰਾਂ ਕਿਲੋ ਕੰਡੇ ਵਾਲਾ ਵਾ। ਮੁੱਲ ਸਰ ਪੱਚੀ ਹਜ਼ਾਰ ਰੁਪਈਆ, ਇੱਕ ਨੰਬਰ ਦਾ ਮੁੱਲ ਸਰ ਬਾਈ ਹਜ਼ਾਰ ਰੁਪਈਆ। ਜਮਾ ਜਾਇਜ਼ ਮੁੱਲ ਦੀਆਂ ਦੋ ਵੈੜਾਂ ਬਾਈ ਦੀਆਂ ਵਿਕਾਊ ਆ।
ਦੋਵੇਂ ਪ੍ਰੋਪਰੀਆਂ ਵੀਡੀਓ ਲੈਤੀ ਆ ਤੁਹਾਨੂੰ, ਜਿਹਦੇ ਪਸੰਦ ਦੀ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।